ਆ ਗਈ ਭਾਈ। ਵਾਹ ਕੋਟੀਓ, ਬਹੁਤ ਵੱਡਾ ਮੇਲਾ ਹੁੰਦਾ ਭਾਈ ਕੋਟ ਦਾ ਵੀ, ਮੰਨਣ ਯੋਗ ਹੈ। ਇਹਦਾ ਪੰਜੇਟੇ ਵਾਲਿਆਂ ਨੇ ਧੂੜ ਪੱਟੀ ਪਾਈ ਇਸੋਂ ਭਾਈ।
ਉਹ ਵੀਰ, ਆ ਕਿਹੜੀ ਆ? ਹਾਂ।
ਲਓ ਜੀ, ਸਮਾਂ ਸੁਣੋ।
ਵੀਰ, ਗੱਡੀ।
ਟਾਈਮ ਆ ਗੱਡੀ ਦਾ, ਪੂਰੇ ਵੀਹ ਸੈਕਿੰਡ ਦਾ ਸਮਾਂ ਕਰ ਗਏ ਜੀ।
ਮਾਸਟਰ ਜੀ, ਮਾੜਾ ਕਿਉਂ ਘੱਟ?
ਵੀਹ ਸੈਕਿੰਡ ਦਾ ਸਮਾਂ ਪੂਰੇ ਦਾ ਜੀ।
ਦੱਸ ਦੋ ਯਾਰ ਹਾਂ।
ਉਹ ਨਾਮ ਦੱਸੋ ਭਾਈ, ਉਹ ਨਾਮ ਦੱਸਿਆ ਕਰੋ ਬਾਜੀ।
ਉਹ ਵੀਰ, ਹੈਲੋ, ਜਿਹੜੀ ਆ ਗੱਡੀ ਭੱਜੀ ਆ ਯਾਰ, ਇਹਦਾ ਟਾਈਮ ਤਾਂ ਨੌਂ ਦਾ ਦੱਸ ਦੇ। ਪੱਪਾ ਮੁਸ਼ਕਾਬਾਦ।
ਇਹ ਪੱਪਾ ਮੁਸ਼ਕਾਬਾਦ ਹੈ ਜੀ।
ਹਾਂਜੀ, ਪੂਰਾ ਵੀ।
ਜਿਹਨਾਂ ਦਾ ਪੂਰਾ ਵੀਹ ਲਾਤਾ ਜਿਹਨਾਂ ਨੇ।